ਸੋ ਅੱਗੇ ਵਧਦੇ ਹਾਂ, ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਪਟਿਆਲਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ੍ਹ ਰੋਕੂ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤਾਤ ਹੁੰਦੀ ਹੈ, ਜੋ ਕਿ ਗੁਆਂਢੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ, ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਹੈ, ਜੋ ਕਿ ਹੜ੍ਹ ਦਾ ਰੂਪ ਧਾਰਨ ਕਰ ਲੈਂਦਾ ਹੈ। ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਹੈ। ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਪਹਿਲਾਂ ਜਿਵੇਂ ਦੱਸਿਆ ਕਿ ਅਪਸਟ੍ਰੀਮ, ਡਾਊਨਸਟ੍ਰੀਮ ਦੋਨਾਂ ਥਾਵਾਂ ਤੋਂ ਅਸੀਂ ਸਫਾਈ ਕਰਦੇ ਆ ਰਹੇ ਸੀ। ਮਿਡ ਸੈਕਸ਼ਨ ਜਿਹੜਾ ਹੈ ਸਾਡਾ ਸ਼ਹਿਰ ਦਾ, ਇਹ ਪੈਂਦਾ ਹੈ ਤੇ ਹੁਣ ਇੱਥੇ ਤੱਕ ਮਸ਼ੀਨਰੀ ਪਹੁੰਚ ਚੁੱਕੀ ਹੈ ਔਰ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਲੌਂਗਰ ਰੀਚ ਵਾਲੇ, ਵੱਡੇ ਬੂਮ ਵਾਲੇ ਜਿਹੜੇ ਨੇ, ਉਹ ਮਸ਼ੀਨ, ਜਿਹੜੀਆਂ ਹੈਵੀ ਮਸ਼ੀਨਸ ਨੇ, ਉਹ ਵੀ ਸਾਡੀਆਂ ਕੰਮ ਕਰ ਰਹੀਆਂ ਨੇ। ਉਹ ਸਾਰੀਆਂ ਕੱਲ੍ਹ ਪਰਸੋਂ ਇੱਥੇ ਆ ਜਾਣਗੀਆਂ ਤੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹਨੂੰ ਕਲੀਅਰ ਕਰ ਦਾਂਗੇ।
ਤਾਂ ਲੱਗਦਾ ਸੀਗਾ ਕਿ Monsoon ਨੂੰ ਜਿਹੜਾ
ਐਮਐਲਏ ਸਾਹਿਬ, ਪਟਿਆਲਾ ਵਾਸੀਆਂ ਦੀ ਗੱਲ ਕੀਤੀ ਜਾਵੇ, ਪਟਿਆਲਾ ਵਾਸੀ ਜਿਹੜੇ ਨੇ ਆਪਣਾ ਜਿਹੜਾ ਸਮਾਨ ਉਹ ਉੱਪਰ ਚੜਾ ਰਹੇ ਨੇ, ਉਸ ਤੋਂ ਬਾਅਦ ਅਹ, ਕੰਧਾਂ ਕਰ ਰਹੇ ਨੇ। ਤੁਸੀਂ ਤਸਵੀਰਾਂ ਨੂੰ ਦੇਖੇ ਹੋ, ਪਟਿਆਲਾ ਦੇ ਲੋਕ ਸਹਿਮੇ ਹੋਏ ਨੇ।
ਦੇਖੋ, ਲੋ ਲਾਈਂਗ ਏਰੀਆ ਹੈ ਜੀ, ਤੇ ਬਾਰਿਸ਼ ਦਾ ਪਾਣੀ ਨਾਲ ਤਾਂ ਨੁਕਸਾਨ ਨਹੀਂ ਹੁੰਦਾ। ਨੁਕਸਾਨ ਹੁੰਦਾ ਜਦੋਂ ਪਾਣੀ ਪਿੱਛੋਂ ਆਉਂਦਾ। ਜਦੋਂ ਪਿੱਛੋਂ ਪਾਣੀ ਆ ਰਿਹਾ, ਉਹ ਉਹਨੇ ਪੈਸੇਜ, ਉਹਨੇ ਰਾਹ ਬਣਾਉਣਾ, ਤੇ ਲੋ ਲਾਈਂਗ ਏਰੀਆ ਦੇ ਵਿੱਚ ਨੈਚੁਰਲ ਹੈਗਾ ਕਿ ਜਿਹੜਾ ਹੈਗਾ ਪਾਣੀ ਅਕੂਮੂਲੇਟ ਹੋ ਜਾਂਦਾ। ਤੁਸੀਂ ਦੇਖਿਆ ਪਿਛਲੇ ਸਾਲ ਵੀ ਹੜ੍ਹ ਜਿਹੜਾ ਹੈ ਉਹ ਇੱਧਰਲੇ ਬਾਹਰਲੇ ਆਊਟਰ ਏਰੀਆ ਦੇ ਵਿੱਚ ਰਿਹਾ, ਸ਼ਹਿਰ ਸਾਡਾ ਬਾਈ ਐਂਡ ਲਾਰਜ ਕਲੀਅਰ ਰਿਹਾ। ਉਹ ਕਿਉਂ ਰਿਹਾ? ਕਿਉਂਕਿ ਅੰਦਰ ਡਰੇਨੇਜ ਦੀ ਸਫਾਈ ਹੋ ਚੁੱਕੀ ਸੀ, ਅੰਦਰ ਸਾਰਾ ਪਾਣੀ, ਬਰਸਾਤੀ ਪਾਣੀ ਥੋੜ੍ਹੀ ਦੇਰ ਰੁਕਦਾ ਸੀ, ਨਿਕਲ ਜਾਂਦਾ ਸੀ। ਇਹਦਾ ਪਿੱਛੋਂ ਜਿਹੜਾ ਪਾਣੀ ਜਦੋਂ Flood ਗੇਟਸ ਖੁੱਲ੍ਹਦੇ ਨੇ, ਪਾਣੀ ਨੈਚੁਰਲੀ ਭਰ ਜਾਂਦਾ। ਪ੍ਰੀਕਾਸ਼ਨਰੀ ਜਿਹੜਾ ਲੋਕਾਂ ਨੇ ਸਟੈਪਸ ਚੱਕੇ ਨੇ, ਸੁਭਾਵਿਕ ਹੈ, ਲੋਕਾਂ ਦੇ ਵਿੱਚ ਸਹਿਮ ਹੈ, ਡਰ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਹੈ, ਜਿਹੜਾ ਕਹਿੰਦੇ ਚਾਹ ਦਾ ਸੜਿਆ ਹੁੰਦਾ ਤਾਂ ਲੱਸੀ ਵੀ ਫੂਕ ਮਾਰ ਕੇ ਪੀਂਦਾ, ਸੋ ਉਹ ਗੱਲ ਹੈਗੀ ਹੈ, ਪਰ ਘਬਰਾਉਣ ਦੀ ਲੋੜ ਨਹੀਂ। ਜਿਵੇਂ ਪਿਛਲੇ ਸਾਲ, ਮੈਂ ਤਾਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੀ ਸਿਚੁਏਸ਼ਨ ਆਵੇ ਹੀ ਨਾ, ਤੇ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਸਰਕਾਰ ਜਿਹੜੀ ਹੈ ਉਹਨਾਂ ਦੇ ਨਾਲ ਹੈ, ਉਹਨਾਂ ਦਾ ਐਮਐਲਏ ਉਹਨਾਂ ਦਾ ਬੱਚਾ ਭਰਾ ਉਹਨਾਂ ਦੇ ਨਾਲ ਹੈ ਜੀ। ਜਿਵੇਂ ਪਿਛਲੇ ਸਾਲ ਅਸੀਂ ਰਹੇ ਹਾਂ, ਇੱਕ ਲੱਖ ਤੇ ਖੜੇ ਰਹੇ ਹਾਂ, ਇੱਥੇ ਪਹਿਰਾ ਦਿੱਤਾ ਜਾਵਾਂਗੇ, ਪਰ ਉਹ ਨੌਬਤ ਹੀ ਨਾ ਆਵੇ, ਉਹਦੇ ਕਰਕੇ ਅਸੀਂ ਸਾਰੇ ਸਟੈਪਸ ਚੱਕ ਲਏ।
ਸਰ ਸਰ, Monsoon ਸ਼ੁਰੂ ਹੋ ਚੁੱਕਿਆ ਹੈਗਾ, ਲੱਗਦਾ ਹੈਗਾ ਕਿ ਆਪਾਂ ਨੂੰ ਦੇਰੀ ਹੋ ਗਈ ਹੈ, ਇਸ ਤੋਂ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ ਸਫਾਈ ਜਿਹੜੀ ਹੈਗੀ ਹੈ।
ਨਹੀਂ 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 ਮੈਂ ਤੁਹਾਨੂੰ ਕੀ ਕਿਹਾ ਜੀ ਕਿ ਅਪਸਟ੍ਰੀਮ, ਡਾਊਨਸਟ੍ਰੀਮ ਦੋਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚੇ ਹਾਂ ਅਸੀਂ।
ਜੀ
ਕੰਮ ਤਾਂ ਸਾਡਾ ਚੱਲ ਰਿਹਾ ਜੀ, ਪਹਿਲਾਂ ਦਾ ਚੱਲ ਰਿਹਾ, ਕੰਮ ਵੀ ਬਹੁਤ ਐਕਸਟੈਂਸਿਵ ਹੈ।
ਹੂੰ ਹੂੰ
ਦੇਖੋ, ਪਿਛਲੀ ਵਾਰ ਨੁਕਸਾਨ ਜਿਹੜਾ ਹੋਇਆ, ਜਿਹੜੀਆਂ ਸਾਈਡਾਂ ਨੇ ਰੁੜ ਗਈਆਂ, ਹੁਣ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਸੋਲਾਂ ਸੌ ਸੈਂਡ ਬੈਗਸ ਮੰਗਾਏ ਨੇ ਪਟਿਆਲੇ ਸ਼ਹਿਰ ਵਾਸਤੇ, ਸਿੱਧੀ ਮੇਰੇ ਕਨਸਟੀਚੁਐਂਸੀ ਵਾਸਤੇ ਸੋਲਾਂ ਸੌ ਸੈਂਡ ਬੈਗਸ ਆਏ ਨੇ ਜੀ, ਉਹ ਵੀ ਸਾਡੇ ਕੋਲ ਆ ਗਏ।
ਹੂੰ ਜੀ।
ਕੰਟਰੋਲ ਰੂਮ, ਵਾਰ ਰੂਮ ਬਣਾ ਦਿੱਤਾ ਕਮਿਸ਼ਨਰ ਸਾਹਿਬ ਨੇ।
ਹੂੰ।
ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਚੁੱਕੇ ਨੇ। ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਡਰੇਨੇਜ ਡਿਪਾਰਟਮੈਂਟ ਜਿਹੜਾ ਹੈਗਾ, ਉਹ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਵੱਡੀ ਨਦੀ ਤੇ ਛੋਟੀ ਨਦੀ ਦਾ ਵੀ ਕੰਮ ਕਰਾ ਰਹੇ ਹਾਂ। ਤਾਂ ਇਹ ਜਿਹੀ ਅਲਾਰਮਿੰਗ ਸਿਚੁਏਸ਼ਨ ਨਹੀਂ ਹੈ ਜੀ, everything is under control.